ਮੁੱਦਾ ਚੱਕਿਆ ਸੀ ਫਰੀਦਕੋਟ ਦੇ ਅੰਦਰ ਸਰਕਾਰੀ ਹਸਪਤਾਲ 'ਚ ਦਵਾਈਆਂ ਦਾ ਮੁੱਦਾ, ਹੱਲ ਹੋ ਗਿਆ ਕਿ ਨਹੀਂ ਹੋਇਆ?
ਹਾਂਜੀ, ਦੇਖੋ, ਕਾਫੀ ਹੱਦ ਤੱਕ ਉਹ ਹੱਲ ਹੋ ਗਿਆ। ਤਕਰੀਬਨ ਜਿੰਨੇ ਸਾਡੇ ਕੋਲ ਪੇਸ਼ੈਂਟ ਦਾਖਲ ਹੈ, ਅਸੀਂ ਸਾਰਿਆਂ ਨੂੰ ਸੌ ਪਰਸੈਂਟ ਦਵਾਈ ਦੇ ਰਹੇ ਹਾਂ। ਹੁਣ ਅਸੀਂ ਇਸ ਗੱਲ ਤੇ ਵੀ ਲੱਗੇ ਹੋਏ ਹਾਂ, ਅਸੀਂ ਆਪਦੀ ਉੱਥੇ ਹਸਪਤਾਲ ਉਹ ਸਾਡੇ ਲੈਵਲ ਤੇ ਕਰਨ ਵਾਲਾ ਕੰਮ ਅਸੀਂ ਕਰ ਰਹੇ ਹਾਂ। ਅਸੀਂ ਆਪਦੀ ਉੱਥੇ ਫਾਰਮੇਸੀ ਖੋਲ੍ਹ ਰਹੇ ਹਾਂ, ਜਿਹੜੀ ਸਾਡੇ ਕੋਲ ਓ ਬੀ ਟੀ ਦਾ ਆਪਣਾ ਜਿਹੜਾ ਸਾਡੇ ਕੋਲ ਡੇਲੀ ਆਉਣ ਵਾਲਾ ਪੇਸ਼ੈਂਟ ਹੈ, ਉਹ ਪੇਸ਼ੈਂਟ ਵਾਸਤੇ ਵੀ ਅਸੀਂ ਦਵਾਈ ਦਾ ਪ੍ਰਬੰਧ ਅੰਦਰੋਂ ਕਰ ਰਹੇ ਹਾਂ, ਤਾਂ ਕਿ ਜਿਹੜਾ ਹੈਗਾ, ਕਿਉਂਕਿ ਮੈਡੀਕਲ ਕਾਲਜ ਦੇ ਵਿੱਚ ਜਿਹੜੀਆਂ ਉਹ ਦਾਖਲ ਪੇਸ਼ੈਂਟਾਂ ਨੂੰ ਸਾਰਿਆਂ ਨੂੰ ਦਵਾਈ ਦਿੱਤੀ ਜਾਂਦੀ ਹੈ, ਪਰ ਅਸੀਂ ਚਾਹੁੰਦੇ ਜਿਹੜਾ ਪੇਸ਼ੈਂਟ ਸਾਡੇ ਕੋਲੇ ਡੇਲੀ ਆਉਂਦਾ ਉਹਨਾਂ ਨੂੰ ਵੀ ਅਸੀਂ ਦਵਾਈ ਅੰਦਰੋਂ ਦੇ ਸਕੀਏ।
ਤੁਸੀਂ ਪਿਛਲੀ ਵਾਰ ਨਾ ਕਾਫੀ ਜ਼ੋਰ ਸ਼ੋਰ ਨਾਲ ਕਿਉਂਕਿ ਦਵਾਈਆਂ ਦਾ ਮੁੱਦਾ ਚੱਕਿਆ ਸੀ ਔਰ ਉਸ ਸਮੇਂ ਹੈਲਥ ਮਿਨਿਸਟਰ ਨੇ ਕਿਹਾ ਸੀ ਕਿ ਇਹ ਕੰਮ ਕਰਕੇ ਦੇਵਾਂਗੇ,
ਹਾਂਜੀ, ਨਹੀਂ ਹੋ ਗਿਆ ਜੀ, ਹੋ ਗਿਆ, ਵੱਡੇ ਪੱਧਰ ਤੇ ਹੋਇਆ। ਜਿਹੜੀਆਂ ਦਵਾਈਆਂ ਕਿਤੇ ਵੀ ਪੰਜਾਬ 'ਚ ਕਿਸੇ ਹਸਪਤਾਲ 'ਚ ਨਹੀਂ ਮਿਲਦੀਆਂ, ਉਹ ਸਾਡੇ ਉੱਥੇ ਮਿਲਦੀਆਂ।
ਤਾਂ ਹੱਲ ਮਸਲਾ ਹੋ ਗਿਆ।
ਹਾਂਜੀ ਹਾਂਜੀ।
ਅੱਜ ਕਿਹੜਾ ਨਵਾਂ ਮੁੱਦਾ ਚੱਕ ਰਹੇ ਫਿਰ?
ਦੇਖੋ, ਕਾਫੀ ਮੁੱਦੇ ਤਾਂ ਨਵੇਂ ਆਉਂਦੇ ਰਹਿੰਦੇ ਆ, ਜਿੰਨਾ ਚਿਰ ਸਰਕਾਰ ਮੁੱਦੇ ਰਹਿਣਗੇ। ਤੇ ਕੁਛ ਨਵੀਆਂ ਸੜਕਾਂ ਬਣਾਉਣ ਦੇ ਮੁੱਦੇ ਆ, ਸਾਡੇ ਪੁਲ ਆ, ਕੁਛ ਪੁਲ ਬਣਾਉਣ ਦੇ ਮੁੱਦੇ ਚੱਲੀ ਜਾਂਦੇ ਆ, ਸੋ ਮੁੱਦੇ ਚੱਲਦੇ ਰਹਿਣਗੇ। ਤੇ ਜਿਹੜੇ ਕਾਫੀ ਅਸੀਂ ਮੁੱਦੇ ਹੱਲ ਕਰਨ 'ਚ ਵੀ ਕਾਮਯਾਬ ਹੋਏ ਹਾਂ। ਸਾਡਾ ਬੀਐਸਸੀ ਐਗਰੀਕਲਚਰ ਦਾ ਮੁੱਦਾ ਸੀ, ਉਹ ਵੀ ਸਾਡਾ ਹੱਲ ਹੋ ਗਿਆ। ਹੋਰ ਵੀ ਨਵੇਂ ਜਿਹੜੇ ਆ, ਪਿਛਲੇ ਦਿਨੀ ਆਸਟ੍ਰੇਲੀਆ ਤੋਂ ਇੱਕ ਡੈਲੀਗੇਟ ਆਇਆ ਸੀਗਾ ਸਾਡੇ, ਔਰ ਮੈਂ ਇਸ ਗੱਲ ਲਈ ਦੱਸਣ 'ਚ ਮਾਣ ਮਹਿਸੂਸ ਕਰਦਾ ਕਿ ਇੰਡੀਆ ਦੇ ਵਿੱਚ ਸਾਡਾ ਜਿਹੜਾ ਦੂਜਾ ਸ਼ਹਿਰ ਹੋਊਗਾ ਜਿਹੜਾ ਆਸਟ੍ਰੇਲੀਆ ਨਾਲ ਸਿਸਟਰ ਸਿਟੀ ਪ੍ਰੋਜੈਕਟ ਦੇ ਤਹਿਤ ਜਿਹੜਾ ਉਹ ਸਮਝੌਤੇ ਕਰੂਗਾ। ਉਹਨਾਂ ਦੀ ਟੀਮ ਆ ਕੇ ਗਈ ਹੈ। ਅਸੀਂ ਬਹੁਤ ਕੁਝ ਆਪਣਾ ਦਿਖਾਇਆ, ਕਿਉਂਕਿ ਐਜੂਕੇਸ਼ਨ ਪੱਖ ਤੋਂ ਫਰੀਦਕੋਟ ਸ਼ਹਿਰ ਹੈ ਤਕਰੀਬਨ ਪੰਜਾਬ ਦੇ ਵੱਡੇ ਸ਼ਹਿਰਾਂ 'ਚ ਆਉਂਦਾ,
ਵਿਰਾਸਤੀ ਸ਼ਹਿਰ ਆ ਤੁਹਾਡਾ, ਪਰ ਕੋਈ ਵੀ ਟੂਰਿਸਟ ਹੱਬ ਦੇ ਤੌਰ ਤੇ ਨਹੀਂ ਹਾਲੇ ਤੱਕ ਉੱਭਰ ਪਾਇਆ।
ਤੇ ਉਹ ਅਸੀਂ ਵਿਕਸਿਤ ਕਰ ਰਹੇ ਹਾਂ ਜੀ। ਅਸੀਂ ਜਿਹੜੀਆਂ ਸਾਡੇ ਕੋਲੇ ਪੁਰਾਣੀਆਂ, ਸਾਡਾ ਕਿਲ੍ਹਾ ਫਰੀਦਕੋਟ ਦਾ, ਉਹ ਮੈਂ ਪਿਛਲੇ ਸਮੇਂ ਦੌਰਾਨ ਸਟੇਟ ਨੂੰ ਵੀ ਲਿਖਿਆ ਹੋਇਆ ਵੀ ਉਹਨੂੰ ਦਿਖਾਇਆ ਜਾਵੇ, ਕਿਉਂਕਿ ਸਾਡਾ ਜਿਹੜਾ ਕਿਲ੍ਹਾ ਹੈ ਉਹਨੂੰ ਪ੍ਰਚਾਰਿਆ ਹੀ ਨਹੀਂ ਗਿਆ। ਰਾਜਸਥਾਨ ਦੇ ਕਿਲ੍ਹਿਆਂ ਨਾਲੋਂ ਸੁੰਦਰ ਸਾਡਾ ਫਰੀਦਕੋਟ ਦਾ ਕਿਲ੍ਹਾ, ਸਾਡੀਆਂ ਕਚਹਿਰੀਆਂ ਫਰੀਦਕੋਟ ਦੀਆਂ ਏਸ਼ੀਆ ਦੀਆਂ ਬੈਸਟ ਕਚਹਿਰੀਆਂ, ਘੰਟਾ ਘਰ ਆ ਜਿਹੜਾ ਸਾਡਾ ਦੇਖਣ ਵਾਲੀ ਚੀਜ਼ ਹੈ, ਰਾਜ ਮਹਿਲ ਦੇਖਣ ਵਾਲਾ, ਹੋਰ ਬਹੁਤ ਸਾਰੀਆਂ ਚੀਜ਼ਾਂ ਵਿਰਾਸਤੀ ਹੈ, ਬਾਬਾ ਫਰੀਦ ਜੀ ਦਾ ਇਤਿਹਾਸ ਹੈ। ਔਰ ਪੰਜਾਬ ਦੇ ਵਿੱਚ ਅੱਠ ਸੌ ਸਾਲ ਜਿਹੜਾ ਕਿਸੇ ਵੀ ਸ਼ਹਿਰ ਦਾ ਇਤਿਹਾਸ ਨਹੀਂ ਹੈ। ਤੁਸੀਂ ਦੇਖੋਗੇ ਕੁਛ ਕੁ ਸ਼ਹਿਰਾਂ ਨੂੰ ਛੱਡ ਕੇ ਫਰੀਦਕੋਟ ਜਿਹੜਾ ਸ਼ਹਿਰ ਆ ਉਹਦਾ ਪਿਛੋਕੜ ਆ ਜਿਹੜਾ ਅੱਠ ਸੌ ਸਾਲ ਪੁਰਾਣਾ। ਸੋ ਇਹ ਇਹ ਗੱਲਾਂ ਅਸੀਂ ਲੋਕਾਂ ਦੇ ਵਿੱਚ ਪ੍ਰਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਲੋਕ ਆ ਵੀ ਰਹੇ ਆ, ਦੇਖਦੇ ਆ ਸਾਡੇ।
ਕਿਸਾਨ ਜਿਹੜੇ ਨੇ ਉਹ ਅੱਜ ਅ, ਚੰਡੀਗੜ੍ਹ ਦੇ ਬਰੂਹਾਂ ਤੇ ਆ ਕੇ ਬਹਿ ਗਏ ਨੇ, ਕਹਿੰਦੇ ਕਿ ਦੋ ਵਜੇ ਮੈਮੋਰੈਂਡਮ ਜਿਹੜਾ ਉਹ ਵਿਧਾਨ ਸਭਾ ਚ ਆ ਕੇ ਦੇਣਾ ਚਾਹੁੰਦੇ ਨੇ। ਕਿੱਦਾਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਉਹਨਾਂ ਦੇ ਮੰਗਾਂ?
ਨਹੀਂ, ਉਹ ਮੇਰਾ ਖਿਆਲ ਉਹ ਸੌਰਟ ਆਊਟ ਹੋ ਗਿਆ। ਗਿਆਰਾਂ ਬੰਦਿਆਂ ਨੂੰ ਮੌਕਾ ਦਿੱਤਾ ਆਉਣ ਵਾਸਤੇ। ਮੁੱਖ ਮੰਤਰੀ ਸਾਹਿਬ ਤਿਆਰ ਰਹਿੰਦੇ ਜੀ ਚੌਵੀ ਘੰਟੇ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਵਿਲੱਖਣਤਾ ਹੈ ਕਿ ਅਸੀਂ ਗੱਲਬਾਤ ਤੋਂ ਨਹੀਂ ਭੱਜਦੇ, ਜਿਹੜਾ ਵੀ ਬੰਦਾ ਸਾਨੂੰ ਮਿਲਣਾ ਚਾਹੁੰਦਾ ਅਸੀਂ ਈਜ਼ੀਲੀ ਅਵੇਲੇਬਲ ਹੋ ਜਾਂਦੇ ਹਾਂ। ਸੋ ਇਸ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਉਹ ਮਸਲੇ ਹੱਲ ਕਰ ਦੇਣੇ, ਕੋਈ ਵੱਡੀ ਗੱਲ ਨਹੀਂ ਹੈ।
ਠੀਕ ਹੈ ਜੀ, ਬਹੁਤ ਬਹੁਤ
ਮੁੱਦਾ ਚੱਕਿਆ ਸੀ ਫਰੀਦਕੋਟ ਦੇ ਅੰਦਰ ਸਰਕਾਰੀ ਹਸਪਤਾਲ 'ਚ ਦਵਾਈਆਂ ਦਾ ਮੁੱਦਾ, ਹੱਲ ਹੋ ਗਿਆ ਕਿ ਨਹੀਂ ਹੋਇਆ?
ਹਾਂਜੀ, ਦੇਖੋ, ਕਾਫੀ ਹੱਦ ਤੱਕ ਉਹ ਹੱਲ ਹੋ ਗਿਆ। ਤਕਰੀਬਨ ਜਿੰਨੇ ਸਾਡੇ ਕੋਲ ਪੇਸ਼ੈਂਟ ਦਾਖਲ ਹੈ, ਅਸੀਂ ਸਾਰਿਆਂ ਨੂੰ ਸੌ ਪਰਸੈਂਟ ਦਵਾਈ ਦੇ ਰਹੇ ਹਾਂ। ਹੁਣ ਅਸੀਂ ਇਸ ਗੱਲ ਤੇ ਵੀ ਲੱਗੇ ਹੋਏ ਹਾਂ, ਅਸੀਂ ਆਪਦੀ ਉੱਥੇ ਹਸਪਤਾਲ ਉਹ ਸਾਡੇ ਲੈਵਲ ਤੇ ਕਰਨ ਵਾਲਾ ਕੰਮ ਅਸੀਂ ਕਰ ਰਹੇ ਹਾਂ। ਅਸੀਂ ਆਪਦੀ ਉੱਥੇ ਫਾਰਮੇਸੀ ਖੋਲ੍ਹ ਰਹੇ ਹਾਂ, ਜਿਹੜੀ ਸਾਡੇ ਕੋਲ ਓ ਬੀ ਟੀ ਦਾ ਆਪਣਾ ਜਿਹੜਾ ਸਾਡੇ ਕੋਲ ਡੇਲੀ ਆਉਣ ਵਾਲਾ ਪੇਸ਼ੈਂਟ ਹੈ, ਉਹ ਪੇਸ਼ੈਂਟ ਵਾਸਤੇ ਵੀ ਅਸੀਂ ਦਵਾਈ ਦਾ ਪ੍ਰਬੰਧ ਅੰਦਰੋਂ ਕਰ ਰਹੇ ਹਾਂ, ਤਾਂ ਕਿ ਜਿਹੜਾ ਹੈਗਾ, ਕਿਉਂਕਿ ਮੈਡੀਕਲ ਕਾਲਜ ਦੇ ਵਿੱਚ ਜਿਹੜੀਆਂ ਉਹ ਦਾਖਲ ਪੇਸ਼ੈਂਟਾਂ ਨੂੰ ਸਾਰਿਆਂ ਨੂੰ ਦਵਾਈ ਦਿੱਤੀ ਜਾਂਦੀ ਹੈ, ਪਰ ਅਸੀਂ ਚਾਹੁੰਦੇ ਜਿਹੜਾ ਪੇਸ਼ੈਂਟ ਸਾਡੇ ਕੋਲੇ ਡੇਲੀ ਆਉਂਦਾ ਉਹਨਾਂ ਨੂੰ ਵੀ ਅਸੀਂ ਦਵਾਈ ਅੰਦਰੋਂ ਦੇ ਸਕੀਏ।
ਤੁਸੀਂ ਪਿਛਲੀ ਵਾਰ ਨਾ ਕਾਫੀ ਜ਼ੋਰ ਸ਼ੋਰ ਨਾਲ ਕਿਉਂਕਿ ਦਵਾਈਆਂ ਦਾ ਮੁੱਦਾ ਚੱਕਿਆ ਸੀ ਔਰ ਉਸ ਸਮੇਂ ਹੈਲਥ ਮਿਨਿਸਟਰ ਨੇ ਕਿਹਾ ਸੀ ਕਿ ਇਹ ਕੰਮ ਕਰਕੇ ਦੇਵਾਂਗੇ,
ਹਾਂਜੀ, ਨਹੀਂ ਹੋ ਗਿਆ ਜੀ, ਹੋ ਗਿਆ, ਵੱਡੇ ਪੱਧਰ ਤੇ ਹੋਇਆ। ਜਿਹੜੀਆਂ ਦਵਾਈਆਂ ਕਿਤੇ ਵੀ ਪੰਜਾਬ 'ਚ ਕਿਸੇ ਹਸਪਤਾਲ 'ਚ ਨਹੀਂ ਮਿਲਦੀਆਂ, ਉਹ ਸਾਡੇ ਉੱਥੇ ਮਿਲਦੀਆਂ।
ਤਾਂ ਹੱਲ ਮਸਲਾ ਹੋ ਗਿਆ।
ਹਾਂਜੀ ਹਾਂਜੀ।
ਅੱਜ ਕਿਹੜਾ ਨਵਾਂ ਮੁੱਦਾ ਚੱਕ ਰਿਹਾ ਫਿਰ?
ਦੇਖੋ, ਕਾਫੀ ਮੁੱਦੇ ਤਾਂ ਨਵੇਂ ਆਉਂਦੇ ਰਹਿੰਦੇ ਆ, ਜਿੰਨਾ ਚਿਰ ਸਰਕਾਰ ਮੁੱਦੇ ਰਹਿਣਗੇ। ਤੇ ਕੁਝ ਨਵੀਆਂ ਸੜਕਾਂ ਬਣਾਉਣ ਦੇ ਮੁੱਦੇ ਆ, ਸਾਡੇ ਪੁਲ ਆ, ਕੁਝ ਪੁਲ ਬਣਾਉਣ ਦੇ ਮੁੱਦੇ ਚੱਲੀ ਜਾਂਦੇ ਆ, ਸੋ ਮੁੱਦੇ ਚੱਲਦੇ ਰਹਿਣਗੇ। ਤੇ ਜਿਹੜੇ ਕਾਫੀ ਅਸੀਂ ਮੁੱਦੇ ਹੱਲ ਕਰਨ 'ਚ ਵੀ ਕਾਮਯਾਬ ਹੋਏ ਆ। ਸਾਡਾ ਬੀਐਸਸੀ ਐਗਰੀਕਲਚਰ ਦਾ ਮੁੱਦਾ ਸੀ, ਉਹ ਵੀ ਸਾਡਾ ਹੱਲ ਹੋ ਗਿਆ। ਹੋਰ ਵੀ ਨਵੇਂ ਜਿਹੜੇ ਆ, ਪਿਛਲੇ ਦਿਨੀ ਆਸਟ੍ਰੇਲੀਆ ਤੋਂ ਇੱਕ ਡੈਲੀਗੇਟ ਆਇਆ ਸੀਗਾ ਸਾਡੇ, ਔਰ ਮੈਂ ਇਸ ਗੱਲ ਲਈ ਦੱਸਣ 'ਚ ਮਾਣ ਮਹਿਸੂਸ ਕਰਦਾ ਕਿ ਇੰਡੀਆ ਦੇ ਵਿੱਚ ਸਾਡਾ ਜਿਹੜਾ ਦੂਜਾ ਸ਼ਹਿਰ ਹੋਊਗਾ ਜਿਹੜਾ ਆਸਟ੍ਰੇਲੀਆ ਨਾਲ ਸਿਸਟਰ ਸਿਟੀ ਪ੍ਰੋਜੈਕਟ ਦੇ ਤਹਿਤ ਜਿਹੜਾ ਉਹ ਸਮਝੌਤੇ ਕਰੂਗਾ। ਉਹਨਾਂ ਦੀ ਟੀਮ ਆ ਕੇ ਗਈ ਹੈ। ਅਸੀਂ ਬਹੁਤ ਕੁਝ ਆਪਣਾ ਦਿਖਾਇਆ, ਕਿਉਂਕਿ ਐਜੂਕੇਸ਼ਨ ਪੱਖ ਤੋਂ ਫਰੀਦਕੋਟ ਸ਼ਹਿਰ ਹੈ ਤਕਰੀਬਨ ਪੰਜਾਬ ਦੇ ਵੱਡੇ ਸ਼ਹਿਰਾਂ 'ਚ ਆਉਂਦਾ,
ਵਿਰਾਸਤੀ ਸ਼ਹਿਰ ਆ ਤੁਹਾਡਾ, ਪਰ ਕੋਈ ਵੀ ਟੂਰਿਸਟ ਹੱਬ ਦੇ ਤੌਰ ਤੇ ਨਹੀਂ ਹਾਲੇ ਤੱਕ ਉੱਭਰ ਪਾਇਆ।
ਤੇ ਉਹ ਅਸੀਂ ਵਿਕਸਿਤ ਕਰ ਰਹੇ ਹਾਂ ਜੀ। ਅਸੀਂ ਜਿਹੜੀਆਂ ਸਾਡੇ ਕੋਲੇ ਪੁਰਾਣੀਆਂ, ਸਾਡਾ ਕਿਲ੍ਹਾ ਫਰੀਦਕੋਟ ਦਾ, ਉਹ ਮੈਂ ਪਿਛਲੇ ਸਮੇਂ ਦੌਰਾਨ ਸਟੇਟ ਨੂੰ ਵੀ ਲਿਖਿਆ ਹੋਇਆ ਵੀ ਉਹਨੂੰ ਦਿਖਾਇਆ ਜਾਵੇ, ਕਿਉਂਕਿ ਸਾਡਾ ਜਿਹੜਾ ਕਿਲ੍ਹਾ ਹੈ ਉਹਨੂੰ ਪ੍ਰਚਾਰਿਆ ਨਹੀਂ ਗਿਆ। ਰਾਜਸਥਾਨ ਦੇ ਕਿਲ੍ਹਿਆਂ ਨਾਲੋਂ ਸੁੰਦਰ ਸਾਡਾ ਫਰੀਦਕੋਟ ਦਾ ਕਿਲ੍ਹਾ, ਸਾਡੀਆਂ ਕਚਹਿਰੀਆਂ ਫਰੀਦਕੋਟ ਦੀਆਂ ਏਸ਼ੀਆ ਦੀਆਂ ਬੈਸਟ ਕਚਹਿਰੀਆਂ, ਘੰਟਾ ਘਰ ਆ ਜਿਹੜਾ ਸਾਡਾ ਦੇਖਣ ਵਾਲੀ ਚੀਜ਼ ਹੈ, ਰਾਜ ਮਹਿਲ ਦੇਖਣ ਵਾਲਾ, ਹੋਰ ਬਹੁਤ ਸਾਰੀਆਂ ਚੀਜ਼ਾਂ ਵਿਰਾਸਤੀ ਹੈ, ਬਾਬਾ ਫਰੀਦ ਜੀ ਦਾ ਇਤਿਹਾਸ ਹੈ। ਔਰ ਪੰਜਾਬ ਦੇ ਵਿੱਚ ਅੱਠ ਸੌ ਸਾਲ ਜਿਹੜਾ ਕਿਸੇ ਵੀ ਸ਼ਹਿਰ ਦਾ ਇਤਿਹਾਸ ਨਹੀਂ ਹੈ। ਤੁਸੀਂ ਦੇਖੋਗੇ ਕੁਛ ਕੁ ਸ਼ਹਿਰਾਂ ਨੂੰ ਛੱਡ ਕੇ ਫਰੀਦਕੋਟ ਜਿਹੜਾ ਸ਼ਹਿਰ ਆ ਉਹਦਾ ਪਿਛੋਕੜ ਆ ਜਿਹੜਾ ਅੱਠ ਸੌ ਸਾਲ ਪੁਰਾਣਾ। ਸੋ ਇਹ ਇਹ ਗੱਲਾਂ ਅਸੀਂ ਲੋਕਾਂ ਦੇ ਵਿੱਚ ਪ੍ਰਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕ ਆ ਵੀ ਰਹੇ ਆ, ਦੇਖਦੇ ਆ ਸਾਡੇ।
ਕਿਸਾਨ ਜਿਹੜੇ ਨੇ ਉਹ ਅੱਜ ਅ, ਚੰਡੀਗੜ੍ਹ ਦੇ ਬਰੂਹਾਂ ਤੇ ਆ ਕੇ ਬਹਿ ਗਏ ਨੇ, ਕਹਿੰਦੇ ਕਿ ਦੋ ਵਜੇ ਮੈਮੋਰੈਂਡਮ ਜਿਹੜਾ ਉਹ ਵਿਧਾਨ ਸਭਾ ਚ ਆ ਕੇ ਦੇਣਾ ਚਾਹੁੰਦੇ ਨੇ। ਕਿੱਦਾਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਉਹਨਾਂ ਦੇ ਮੰਗਾਂ?
ਨਹੀਂ, ਉਹ ਮੇਰਾ ਖਿਆਲ ਉਹ ਸੌਰਟ ਆਊਟ ਹੋ ਗਿਆ। ਗਿਆਰਾਂ ਬੰਦਿਆਂ ਨੂੰ ਮੌਕਾ ਦਿੱਤਾ ਆਉਣ ਵਾਸਤੇ। ਮੁੱਖ ਮੰਤਰੀ ਸਾਹਿਬ ਤਿਆਰ ਰਹਿੰਦੇ ਜੀ ਚੌਵੀ ਘੰਟੇ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਵਿਲੱਖਣਤਾ ਹੈ ਕਿ ਅਸੀਂ ਗੱਲਬਾਤ ਤੋਂ ਨਹੀਂ ਭੱਜਦੇ। ਜਿਹੜਾ ਵੀ ਬੰਦਾ ਸਾਨੂੰ ਮਿਲਣਾ ਚਾਹੁੰਦਾ ਅਸੀਂ ਈਜ਼ੀਲੀ ਅਵੇਲੇਬਲ ਹੋ ਜਾਂਦੇ ਹਾਂ। ਸੋ ਇਸ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਉਹ ਮਸਲੇ ਹੱਲ ਕਰ ਦੇਣੇ, ਕੋਈ ਵੱਡੀ ਗੱਲ ਨਹੀਂ ਹੈ।
ਠੀਕ ਹੈ, ਬਹੁਤ ਬਹੁਤ।